Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। Hoshiarpur ਦੇ ਵਿੱਚ ਦੋ ਕਾਰਾਂ ਦਾ ਐਕਸੀਡੈਂਟ ਹੋਣ ਦਾ ਸਮਾਚਾਰ ਸਾਹਮਣੇ ਆਇਆ ਹੈ। ਕਾਰਾਂ ਵਿੱਚ ਸਵਾਰ ਪੰਜ ਵਿਅਕਤੀ ਜ਼ਖਮੀ ਹੋ ਗਏ, ਕਾਰਾਂ ਦਾ ਵੀ ਭਾਰੀ ਨੁਕਸਾਨ ਹੋਇਆ। ਦੱਸ ਦਈਏ ਕਿ ਅੱਜ ਬਾਅਦ ਦੁਪਹਿਰ Hoshiarpur ਦੇ ਸਿੰਗੜੀਵਾਲਾ ਬਾਈਪਾਸ ਨੇੜੇ ਇੱਕ Thar ਅਤੇ ਕਾਰ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋ ਗਈ। ਹਾਦਸੇ ਦੀ ਸੂਚਨਾ ਮਿਲਦਿਆਂ ਹੀ Hoshiarpur ਦੇ ਥਾਣਾ ਮਾਡਲ ਟਾਊਨ ਦੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਇੱਕ ਕਾਰ ਸਿੰਗੜੀਵਾਲਾ ਤੋਂ ਫਗਵਾੜਾ ਬਾਈਪਾਸ ਵੱਲ ਜਾ ਰਹੀ ਸੀ ਅਤੇ ਇਸ ਦੌਰਾਨ ਸਾਹਮਣਿਓਂ ਆ ਰਹੀ ਇੱਕ Thar ਗੱਡੀ ਨਾਲ ਟਕਰਾ ਗਈ। Thar ਵਿੱਚ ਚਾਰ ਲੋਕ ਅਤੇ ਕਾਰ ਵਿੱਚ ਇੱਕ ਵਿਅਕਤੀ ਸਵਾਰ ਸੀ ਜੋ ਜ਼ਖਮੀ ਹੋ ਗਏ। ਇਸ ਹਾਦਸੇ ਵਿੱਚ ਕਿਸੇ ਵੀ ਜਾਨੀ ਨੁਕਸਾਨ ਦਾ ਸਮਾਚਾਰ ਨਹੀਂ ਹੈ, ਪਰ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਦੋਵੇਂ ਗੱਡੀਆਂ ਵਿੱਚ ਸਵਾਰ ਪੰਜ ਵਿਅਕਤੀ ਜ਼ਖਮੀ ਹੋ ਗਏ ਤੇ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ। ਪੁਲਿਸ ਵੱਲੋਂ ਦੋਵੇਂ ਗੱਡੀਆਂ ਨੂੰ ਕਬਜ਼ੇ ਵਿੱਚ ਲੈ ਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਖਬਰ ਆਈ ਸੀ, ਸਾਨੂੰ ਨਿਊਜ਼ ਮਿਲਿਆ ਸੀਗਾ ਸਾਨੂੰ ਮੈਸੇਜ ਕੰਟਰੋਲ ਰੂਮ ਦੇ ਥਰੂ ਕਿ ਇੱਕ ਐਕਸੀਡੈਂਟ ਹੋਇਆ ਚੰਡੀਗੜ੍ਹ Hoshiarpur ਬਾਈਪਾਸ 'ਤੇ, ਅਤੇ ਅਸੀਂ ਉੱਥੇ ਮੌਕੇ 'ਤੇ ਪਹੁੰਚੇ ਅਤੇ ਇੱਕ ਕਾਰ ਜਿਹੜੀ ਕਿ ਜਲੰਧਰ ਬਾਈਪਾਸ ਤੋਂ ਚੰਡੀਗੜ੍ਹ ਬਾਈਪਾਸ ਵੱਲ ਜਾ ਰਹੀ ਸੀ ਅਤੇ ਸਾਹਮਣੇ ਤੋਂ Thar ਆ ਰਹੀ ਸੀ ਇੱਕ, ਇਹਨਾਂ ਦੋਨਾਂ ਦਾ ਸਿੱਧਾ ਐਕਸੀਡੈਂਟ ਹੋ ਗਿਆ।
ਇਸ ਹਾਦਸੇ ਦੇ ਵਿੱਚ ਸਰ ਕਿੰਨੇ ਕੁ ਬੰਦੇ ਇੰਜਰਡ ਹੋਏ ਆ ਜੀ?
ਚਾਰ ਬੰਦੇ Thar ਵਿੱਚ ਸੀਗੇ ਜੀ, ਇੱਕ ਬੰਦਾ ਦੂਜੀ ਗੱਡੀ ਦੇ ਵਿੱਚ ਸੀਗਾ, ਹੋਂਡਾ ਦੀ ਜਿਹੜੀ ਸੀਗੀ, ਅਤੇ ਮਾਮੂਲੀ ਸੱਟਾਂ ਨੇ ਸਾਰਿਆਂ ਦੇ, ਬਟ ਗੱਡੀਆਂ ਦਾ ਕਾਫੀ ਨੁਕਸਾਨ ਹੈ ਗੱਡੀਆਂ ਦਾ।
ਤੇ ਹਸਪੀਟਲਾਈਜ਼ ਹੈ ਕਿ ਠੀਕ ਹੈ, ਨੋਰਮਲ ਘਰੇ?
ਠੀਕ ਨੇ, ਨੋਰਮਲ ਨੇ ਸਾਰੇ।
ਤੇ ਹੁਣ ਇਹ ਗੱਡੀਆਂ ਦੋਵੇਂ ਜ਼ਬਤ ਕਰ ਲਈਆਂ ਨੇ ਜੀ?
ਹਾਂਜੀ, ਗੱਡੀਆਂ ਦੋਵੇਂ ਲੈ ਲਈਆਂ ਨੇ, ਉਹ ਜਿੱਦਾਂ ਅੱਗੇ ਕਾਰਵਾਈ ਕਰਕੇ ਉਹਨਾਂ ਨੂੰ ਹਵਾਲੇ ਕੀਤੀਆਂ ਜਾਣਗੀਆਂ ਹੁਣ।
ਤੇ ਮੁੱਢਲੀ ਜਾਂਚ ਸਰ ਕੀ ਸਾਹਮਣੇ ਆਇਆ ਕਿ ਕਿਹਦੀ ਗਲਤੀ ਲੱਗ ਰਹੀ ਹੈ ਜੀ, ਕਿਵੇਂ ਹੋਈ ਟੱਕਰ ਹੈ?
ਅਜੇ ਤੱਕ ਤਾਂ ਫਿਲਹਾਲ ਕਾਰ ਵਾਲਾ ਥੋੜ੍ਹਾ ਰੋਂਗ ਸਾਈਡ 'ਤੇ ਗਿਆ, ਇੱਕ ਵਹੀਕਲ ਜਾ ਰਿਹਾ ਸੀ ਕੋਈ ਬੱਸ ਜਾਂ ਟਰੱਕ, ਉਹਨੂੰ ਓਵਰਟੇਕ ਕਰ ਰਿਹਾ ਸੀ ਕਹਿੰਦਾ ਮੈਂ, ਅਤੇ ਸਾਹਮਣੇ Thar ਆ ਰਹੀ ਸੀ, ਉਹਦੇ ਵਿੱਚ ਲੱਗੀ ਜਾ ਕੇ ਉਹਦੀ ਸਾਈਡ 'ਤੇ।
ਇਹ ਦੋਵੇਂ ਲੋਕਲ ਗੱਡੀਆਂ ਨੇ ਜੀ?
ਹਾਂਜੀ, ਲੋਕਲ ਹੀ ਗੱਡੀਆਂ ਨੇ ਜੀ।
ਇੱਕ ਸਰ ਦੱਸਿਆ ਜਾ ਰਿਹਾ ਕਿ ਜਿਹੜੀ Thar ਗੱਡੀ ਹੈ, ਜਿਹੜੀ ਪੰਜਾਬ ਦੀਆਂ ਸੂਫੀ ਸਿੰਗਰ ਨੇ ਹਸਮਤ ਸੁਲਤਾਨਾ, ਉਹਨਾਂ ਦੀ ਗੱਡੀ ਹੈ, ਕੁਛ ਹੈ ਇੱਦਾਂ ਦਾ ਮੈਟਰ ਵੀ ਜੀ?
ਉਹ ਅਜੇ ਕੋਈ ਮਿਲਿਆ ਨਹੀਂ, ਇਹਦਾ ਸਾਡੇ ਕੋਲ ਕਲੂ ਨਹੀਂ ਆ, ਜਿੱਦਾਂ ਹੀ ਸਾਹਮਣੇ ਆਉਂਦਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਇਸ ਵਿੱਚ?
ਫਿਲਹਾਲ ਤਾਂ ਜੀ ਦੋਨੇ ਧਿਰਾਂ ਆਪਣੇ ਜਿਹੜੀ ਛੋਟੀ ਛੋਟੀ ਇੰਜਰੀਜ਼ ਆਈਆਂ ਉਹਨੂੰ ਰਿਕਵਰ ਕਰ ਰਹੀਆਂ ਨੇ। ਸਵੇਰੇ ਸਾਡੇ ਕੋਲ ਆਉਣਗੇ ਕਹਿੰਦੇ, ਅਤੇ ਉਸ ਤੋਂ ਬਾਅਦ ਕਾਰਵਾਈ ਕਰਾਂਗੇ ਜੀ।
Hoshiarpur ਦੇ ਵਿੱਚ ਦੋ ਕਾਰਾਂ ਦਾ ਐਕਸੀਡੈਂਟ ਹੋਣ ਦਾ ਸਮਾਚਾਰ ਸਾਹਮਣੇ ਆਇਆ ਹੈ। ਕਾਰਾਂ ਵਿੱਚ ਸਵਾਰ ਪੰਜ ਵਿਅਕਤੀ ਜ਼ਖਮੀ ਹੋ ਗਏ, ਕਾਰਾਂ ਦਾ ਵੀ ਭਾਰੀ ਨੁਕਸਾਨ ਹੋਇਆ। ਦੱਸ ਦਈਏ ਕਿ ਅੱਜ ਬਾਅਦ ਦੁਪਹਿਰ Hoshiarpur ਦੇ ਸਿੰਗੜੀਵਾਲਾ ਬਾਈਪਾਸ ਨੇੜੇ ਇੱਕ Thar ਅਤੇ ਕਾਰ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋ ਗਈ। ਹਾਦਸੇ ਦੀ ਸੂਚਨਾ ਮਿਲਦਿਆਂ ਹੀ Hoshiarpur ਦੇ ਥਾਣਾ ਮਾਡਲ ਟਾਊਨ ਦੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਇੱਕ ਕਾਰ ਸਿੰਗੜੀਵਾਲਾ ਤੋਂ ਫਗਵਾੜਾ ਬਾਈਪਾਸ ਵੱਲ ਜਾ ਰਹੀ ਸੀ ਅਤੇ ਇਸ ਦੌਰਾਨ ਸਾਹਮਣਿਓਂ ਆ ਰਹੀ ਇੱਕ Thar ਗੱਡੀ ਨਾਲ ਟਕਰਾ ਗਈ। Thar ਵਿੱਚ ਚਾਰ ਲੋਕ ਅਤੇ ਕਾਰ ਵਿੱਚ ਇੱਕ ਵਿਅਕਤੀ ਸਵਾਰ ਸੀ ਜੋ ਜ਼ਖਮੀ ਹੋ ਗਏ। ਇਸ ਹਾਦਸੇ ਵਿੱਚ ਕਿਸੇ ਵੀ ਜਾਨੀ ਨੁਕਸਾਨ ਦਾ ਸਮਾਚਾਰ ਨਹੀਂ ਹੈ, ਪਰ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਦੋਵੇਂ ਗੱਡੀਆਂ ਵਿੱਚ ਸਵਾਰ ਪੰਜ ਵਿਅਕਤੀ ਜ਼ਖਮੀ ਹੋ ਗਏ ਤੇ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ। ਪੁਲਿਸ ਵੱਲੋਂ ਦੋਵੇਂ ਗੱਡੀਆਂ ਨੂੰ ਕਬਜ਼ੇ ਵਿੱਚ ਲੈ ਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਖਬਰ ਆਈ ਸੀ, ਸਾਨੂੰ ਨਿਊਜ਼ ਮਿਲਿਆ ਸੀਗਾ ਸਾਨੂੰ ਮੈਸੇਜ ਕੰਟਰੋਲ ਰੂਮ ਦੇ ਥਰੂ ਕਿ ਇੱਕ ਐਕਸੀਡੈਂਟ ਹੋਇਆ ਚੰਡੀਗੜ੍ਹ Hoshiarpur ਬਾਈਪਾਸ 'ਤੇ, ਅਤੇ ਅਸੀਂ ਉੱਥੇ ਮੌਕੇ 'ਤੇ ਪਹੁੰਚੇ ਅਤੇ ਇੱਕ ਕਾਰ ਜਿਹੜੀ ਕਿ ਜਲੰਧਰ ਬਾਈਪਾਸ ਤੋਂ ਚੰਡੀਗੜ੍ਹ ਬਾਈਪਾਸ ਵੱਲ ਜਾ ਰਹੀ ਸੀ ਅਤੇ ਸਾਹਮਣੇ ਤੋਂ Thar ਆ ਰਹੀ ਸੀ ਇੱਕ, ਇਹਨਾਂ ਦੋਨਾਂ ਦਾ ਸਿੱਧਾ ਐਕਸੀਡੈਂਟ ਹੋ ਗਿਆ।
ਤੇ ਇਸ ਹਾਦਸੇ ਦੇ ਵਿੱਚ ਸਰ ਕਿੰਨੇ ਕੁ ਬੰਦੇ ਇੰਜਰਡ ਹੋਏ ਆ ਜੀ?
ਚਾਰ ਬੰਦੇ Thar ਵਿੱਚ ਸੀਗੇ ਜੀ, ਇੱਕ ਬੰਦਾ ਦੂਜੀ ਗੱਡੀ ਦੇ ਵਿੱਚ ਸੀਗਾ, ਹੋਂਡਾ ਦੀ ਜਿਹੜੀ ਸੀਗੀ, ਅਤੇ ਮਾਮੂਲੀ ਸੱਟਾਂ ਨੇ ਸਾਰਿਆਂ ਦੇ, ਬਟ ਗੱਡੀਆਂ ਦਾ ਕਾਫੀ ਨੁਕਸਾਨ ਹੈ ਗੱਡੀਆਂ ਦਾ।
ਤੇ ਹਸਪੀਟਲਾਈਜ਼ ਹੈ ਕਿ ਠੀਕ ਹੈ, ਨੋਰਮਲ ਘਰੇ?
ਠੀਕ ਨੇ, ਨੋਰਮਲ ਨੇ ਸਾਰੇ।
ਤੇ ਹੁਣ ਇਹ ਗੱਡੀਆਂ ਦੋਵੇਂ ਜ਼ਬਤ ਕਰ ਲਈਆਂ ਨੇ ਜੀ?
ਹਾਂਜੀ, ਗੱਡੀਆਂ ਦੋਵੇਂ ਲੈ ਲਈਆਂ ਨੇ, ਉਹ ਜਿੱਦਾਂ ਅੱਗੇ ਕਾਰਵਾਈ ਕਰਕੇ ਉਹਨਾਂ ਨੂੰ ਹਵਾਲੇ ਕੀਤੀਆਂ ਜਾਣਗੀਆਂ ਉਹਨਾਂ ਦੇ।
ਤੇ ਮੁੱਢਲੀ ਜਾਂਚ 'ਚ ਸਰ ਕੀ ਸਾਹਮਣੇ ਆਇਆ ਕਿ ਕਿਹਦੀ ਗਲਤੀ ਲੱਗ ਰਹੀ ਹੈ ਜੀ, ਕਿਵੇਂ ਹੋਈ ਟੱਕਰ ਹੈ?
ਅਜੇ ਤੱਕ ਤਾਂ ਫਿਲਹਾਲ ਕਾਰ ਵਾਲਾ ਥੋੜ੍ਹਾ ਰੋਂਗ ਸਾਈਡ 'ਤੇ ਗਿਆ, ਇੱਕ ਵਹੀਕਲ ਜਾ ਰਿਹਾ ਸੀ ਕੋਈ ਬੱਸ ਜਾਂ ਟਰੱਕ, ਉਹਨੂੰ ਓਵਰਟੇਕ ਕਰ ਰਿਹਾ ਸੀ ਕਹਿੰਦਾ ਮੈਂ, ਅਤੇ ਸਾਹਮਣੇ Thar ਆ ਰਹੀ ਸੀ, ਉਹਦੇ ਵਿੱਚ ਲੱਗੀ ਜਾ ਕੇ ਉਹਦੀ ਸਾਈਡ 'ਤੇ।
ਇਹ ਦੋਵੇਂ ਲੋਕਲ ਗੱਡੀਆਂ ਨੇ ਜੀ?
ਹਾਂਜੀ, ਲੋਕਲ ਹੀ ਗੱਡੀਆਂ ਨੇ ਜੀ।
ਇੱਕ ਸਰ ਦੱਸਿਆ ਜਾ ਰਿਹਾ ਕਿ ਜਿਹੜੀ Thar ਗੱਡੀ ਹੈ, ਜਿਹੜੀ ਪੰਜਾਬ ਦੀਆਂ ਸੂਫੀ ਸਿੰਗਰ ਨੇ ਹਸਮਤ ਸੁਲਤਾਨਾ, ਉਹਨਾਂ ਦੀ ਗੱਡੀ ਹੈ, ਕੁਛ ਹੈ ਇੱਦਾਂ ਦਾ ਮੈਟਰ ਵੀ ਜੀ?
ਉਹ ਅਜੇ ਕੋਈ ਮਿਲਿਆ ਨਹੀਂ, ਇਹਦਾ ਸਾਡੇ ਕੋਲ ਕਲੂ ਨਹੀਂ ਆ, ਜਿੱਦਾਂ ਹੀ ਸਾਹਮਣੇ ਆਉਂਦਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਇਸ ਵਿੱਚ?
ਫਿਲਹਾਲ ਤਾਂ ਜੀ ਦੋਨੇ ਧਿਰਾਂ ਆਪਣੇ ਜਿਹੜੀ ਛੋਟੀ ਛੋਟੀ ਇੰਜਰੀਜ਼ ਆਈਆਂ ਉਹਨੂੰ ਰਿਕਵਰ ਕਰ ਰਹੀਆਂ ਨੇ। ਸਵੇਰੇ ਸਾਡੇ ਕੋਲ ਆਉਣਗੇ ਕਹਿੰਦੇ, ਅਤੇ ਉਸ ਤੋਂ ਬਾਅਦ ਕਾਰਵਾਈ ਕਰਾਂਗੇ ਜੀ।